ਹਾਂਜੀ, welcome back ਸਾਰਿਆਂ ਦਾ ਦੂਜੀ ਵੀਡੀਓ ਦੇ ਵਿੱਚ।
ਹਾਂ।
ਇਹਦੇ ਵਿੱਚ ਅਸੀਂ ਸਪੈਸੀਫਿਕਲੀ ਰਮਨ ਦੇ ਕਾਲਜ ਬਾਰੇ ਗੱਲ ਕਰਨੀ ਹੈ। ਰਮਨ ਦਾ ਕਾਲਜ ਦਾ ਨਾਮ ਹੈਗਾ ਸੀ ਸਟਾਰਟ ਕਾਲਜ,
ਹਾਂਜੀ। ਸਟੋਟਸ ਕਾਲਜ, ਹੁਣ ਉਹਦਾ ਚੇਂਜ ਕਰਤਾ, ਇੱਕ ਨੌਲੇਜ ਐਜੂਕੇਸ਼ਨ ਕਰਤਾ ਹੈ ਚੇਂਜ ਕਰਕੇ। ਵਿਚਾਰਿਆਂ ਨੇ ਪੈਸਾ ਪੂਸਾ ਜੋੜ ਕੇ, ਪੈਸਾ ਪੂਸਾ ਜੋੜ ਕੇ
ਤਾਂ ਕਿ ਸਕੈਮ ਹੋਰ ਕਰ ਪੈਸਾ ਜੁੜ ਜਾਏ, ਤਾਂ ਕਿ ਜਿਹੜਾ ਪਹਿਲਾਂ ਨਾਮ ਖਰਾਬ ਹੋਇਆ ਉਹ ਨਾਮ ਹੀ ਹਟਾਤਾ।
ਆਹੋ, ਨਾਮ ਹੀ ਹਟਾਤਾ।
ਤੇ ਇਹ ਕਾਲਜ ਹੈਗਾ ਸਿਡਨੀ ਦੇ ਵਿੱਚ। ਹੋਰ ਵੀ ਹੈਗੇ ਇਹਦੇ ਕੈਂਪਸ?
ਹਾਂ, ਸਿਡਨੀ ਚ ਆ, ਬ੍ਰਿਸਬੇਨ ਚ ਆ, ਐਡੀਲੇਡ ਚ ਆ, ਮੈਲਬਨ ਦੇ ਵਿੱਚ ਵੀ ਆ। ਹਾਂ, ਮੈਲਬਨ ਚ ਹੈਗਾ।
ਅੱਛਾ, ਚਾਰ ਚਾਰ ਹੈਗੇ ਆ ਕੈਂਪਸ, ਠੀਕ ਹੈ।
ਹਾਂ, ਬਥੇਰੇ ਕਿਤੇ ਸਕੈਮ ਚੱਲ ਰਿਹਾ ਹੈਗਾ।
ਤੇ ਇਹ ਕਾਲਜ ਸਭ ਤੋਂ ਵੱਡਾ ਸਕੈਮ ਕਾਲਜ ਆ, ਮਤਲਬ ਇਹ ਹੈਗਾ ਪੀਆਰ ਦੀ ਲਿਸਟ ਦੇ ਵਿੱਚ।
ਹਾਂ, ਕਿਉਂਕਿ ਪੀਆਰ ਲਿਸਟ ਦੇ ਵਿੱਚ ਇਹ ਐਦਾਂ ਹੈਲਪ ਕਰ ਰਿਹਾ ਹੈਗਾ, ਕਿਉਂਕਿ ਜਿਹੜੀ ਇੱਕ ਐਕੋ ਹੈਗੀ ਨਾ, ਜਿਹੜੀ ਆਪਣੀ ਵੀ ਸਕਿੱਲ ਅਸੈਸਮੈਂਟ ਨੂੰ ਪੋਜ਼ਿਟਿਵ ਕਰਨ ਦੇ ਵਿੱਚ ਆਪਣੀ ਹੈਲਪ ਕਰਦਾ, ਬਸ ਇਹ ਕਾਲਜ ਉਸ ਚੀਜ਼ ਦਾ ਹੀ ਫਾਇਦਾ ਉਠਾ ਰਿਹਾ, ਕਿਉਂਕਿ ਇਹਦੇ ਕੋਲੇ ਉਸ ਚੀਜ਼ ਦੀ ਕੀ ਆ ਮਾਨਤਾ ਪ੍ਰਾਪਤ ਹੈਗੀ, ਹਨਾ।
ਹੂੰ ਹਾਂ, ਮਾਨਤਾ ਤਾਂ ਮਤਲਬ ਟੌਪ ਤੇ ਹੈ ਵੈਸੇ ਤਾਂ।
ਹਾਂਜੀ।
ਤੇ ਜਦੋਂ ਰਮਨ ਆਈ ਸੀ ਤਾਂ ਫਿਰ ਮੈਂ ਇਹਨੂੰ ਬਾਜਵਾ ਏਜੰਟਸ ਜਿਹੜੇ ਹੈ ਨਾ ਆਪਣੇ, ਉਹਨਾਂ ਕੋਲ ਲੈ ਕੇ ਗਈ ਸੀ, ਤਾਂ ਉਹਨਾਂ ਨੇ ਇਹੀ ਰეკਮੈਂਡ ਕੀਤਾ ਸੀ ਤੂੰ ਇਸ ਕਾਲਜ 'ਚ ਚਲੀ ਜਾ, ਹਨਾ।
ਹਾਂਜੀ। ਹੂੰ। ਹਾਂਜੀ। ਹੂੰ।
ਹੁਣ ਸਾਨੂੰ ਨਹੀਂ ਸੀ ਪਤਾ, ਅਸੀਂ ਇਹ ਕਿਹਾ ਤਾਂ ਵੀ ਠੀਕ ਹੈ ਵੀ ਐਡਮਿਸ਼ਨ ਕਰਾ ਦਿਓ, ਤੇ ਚੱਲ ਗਈ।
ਹੂੰ। ਉਹੀ ਤੇ।
ਉਹਨਾਂ ਨੇ ਫਿਰ ਹੌਲੀ ਹੌਲੀ ਆਪਦਾ ਰੰਗ ਦਿਖਾਉਣਾ ਸ਼ੁਰੂ ਕੀਤਾ।
ਹੂੰ। ਹਾਂ, ਪਹਿਲਾਂ ਤਾਂ ਉਹ ਬਹੁਤ ਵਧੀਆ ਸੀਗੇ, ਠੀਕ ਹੈ ਨਾ।
ਪਹਿਲਾਂ ਬਹੁਤ ਵਧੀਆ ਸੀਗੇ।
ਸਭ ਤੋਂ ਪਹਿਲਾਂ ਨਾ ਉਹਨਾਂ ਨੇ ਸਿਆਪਾ ਪਾਇਆ ਅਸੈਸਮੈਂਟਾਂ ਦੇ ਵਿੱਚ। ਉਹ ਆਉਂਦੀ ਹੁੰਦੀ ਨਾ ਆਪਣੀ ਟਰਨ ਟਿਨ ਤੇ ਅਕੈਡਮਿਕ ਮਿਸਕੰਡਕਟ ਅਕੈਡਮਿਕ ਹੈ ਕਿ ਨਹੀਂ।
ਹਾਂ ਹਾਂ ਹਾਂ,
ਹੁਣ ਯਾਰ ਪ- ਆਪਾਂ ਪੰਜਾਬ ਦੇ ਵਿੱਚ ਕਿਹੜੀਆਂ ਅਸੈਸਮੈਂਟਾਂ ਲਾਈਕ ਬਣਾਉਣੀਆਂ ਸਿੱਖ ਕੇ ਆਉਂਦੇ ਆ, ਹਨਾ।
ਬਣਾਉਣੀ ਆ, ਹਾਂ। ਹੂੰ
ਲੈਪਟਾਪ ਚਲਾਉਣ ਦਾ ਨੀ ਲੱਲਾ ਭੱਬਾ ਪਤਾ ਹੁੰਦਾਗਾ, ਹੈ ਕਿ ਨਹੀਂ।
ਹੂੰ
ਤੇ ਉਹ ਗੂਗਲ ਤੋਂ ਚੱਕਤੀ ਮੈਂ ਤਾਂ। ਤੇ ਵੀ ਹਾਂ, ਇੱਕੀ ਬਾਈ ਦੀ ਗੱਲ ਆ, ਹਨਾ।
ਇਹ ਦੋ ਹਜ਼ਾਰ ਇੱਕੀ ਦੀ ਗੱਲ ਹੈ ਨਾ? ਬਾਈ ਦੀ ਹੈ, ਬਾਈ ਦੀ, ਦੋ ਹਜ਼ਾਰ ਬਾਈ ਦੀ।
ਵੀ ਹੁਣ ਸਿੱਧਾ ਵੀ ਉੱਥੋਂ ਚੱਕ ਕੇ ਇੰਡੀਆ ਤੋਂ ਕਿਤਾਬਾਂ 'ਚ ਪੜ੍ਹ ਕੇ ਰਿਟਨ ਆਨਸਰ ਲਿਖ ਕੇ ਸਾਨੂੰ ਚੱਕ ਕੇ ਮਾਰਿਆ ਇੱਥੇ ਅਸੈਸਮੈਂਟ ਬਣਾਉਣ ਵਿੱਚ।
ਹਾਂ।
ਟੀਚਰ ਇੰਨੇ ਕੁ ਬਸ ਖਰਾਬ ਨੇ ਨਾ ਵੀ ਕੁਝ ਵੀ ਦੱਸਦੇ ਨਹੀਂਗੇ। ਹਾਂਜੀ, ਵਰਕਸ਼ਾਪ ਪ੍ਰੋਵਾਈਡ ਕਰਵਾ ਰਹੇ ਨੇਗੇ, ਤੁਸੀਂ ਵਰਕਸ਼ਾਪ ਲਗਾ ਲਓ ਤੇ ਉਹਦੇ ਵਿੱਚ ਅੱਛਾ ਅੱਛਾ ਇੱਦਾਂ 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 ਰੈਫਰੈਂਸ ਕਰਨੀ ਹੈਗੀ।
ਹੂੰ
ਕੁਛ ਨਹੀਂ ਮਾਂ ਦੇ ਪੁੱਤਾਂ ਨੇ ਚੱਜ ਨਾਲ ਸਿਖਾਇਆ, ਹਨਾ।
ਹੂੰ
ਤੇ ਮੇਰੀ ਪਹਿਲੀ ਅਸੈਸਮੈਂਟ ਦੇ ਵਿੱਚ ਹੀ ਮਿਸਕੰਡਕਟ ਹੋ ਗਿਆ। ਮੈਨੂੰ ਉਹ ਸਵਾਲ ਪੁੱਛਣ ਕਿੱਥੋਂ ਚੱਕਿਆ, ਮੈਨੂੰ ਕੁਛ ਸਮਝ ਨਾ ਆਵੇ ਵੀ ਮੈਂ ਕਿੱਥੋਂ ਦੱਸਾਂ, ਹਨਾ। ਤੇ ਮੈਂ ਫੇਲ ਹੋ ਗਈ ਉਸ ਸਬਜੈਕਟ ਦੇ ਵਿੱਚੋਂ, ਫਿਰ ਮੈਂ ਉਹ ਸਬਜੈਕਟ ਵੀ ਦੁਬਾਰੇ ਪੜ੍ਹਿਆ, ਹਨਾ। ਹੌਲੀ ਹੌਲੀ ਚੀਜ਼ਾਂ ਸਮਝ ਆਉਣ ਲੱਗੀਆਂ, ਠੀਕ ਹੈ ਨਾ।
ਹਾਂ,
ਤੇ ਫਿਰ ਮਾਂ ਦੇ ਪੁੱਤਾਂ ਨੇ ਫੀਸ ਵੀ ਵਧਾਤੀ।
ਫੀਸ ਵਧਾਤੀ ਸੀ, ਹਾਂ। ਫਿਰ
ਤੇ ਜਿਹੜੀ ਜੇ ਮੈਂ ਤੁਹਾਨੂੰ ਦੱਸਾਂ ਨਾ, ਸਾਡੀ ਬਿਲਡਿੰਗ ਸੀਗੀ ਇੱਕ ਸੌ ਪੰਜਾਹ ਸਾਲ ਪੁਰਾਣੀ ਬਿਲਡਿੰਗ ਦੇ ਵਿੱਚ ਜਿਹੜਾ ਉਹ ਕਾਲਜ ਬਣਿਆ ਹੋਇਆ ਸੀ। ਉਹ ਪਹਿਲਾਂ ਜਹਾਜ਼ਾਂ ਦਾ ਕੋਈ ਡੈਕ ਡੈਕ ਡੁੱਕ ਕੀ ਕਹਿੰਦੇ ਹੁੰਦੇ ਨੇ ਉਹ ਪਤਾ ਨਹੀਂ ਹੈ, ਉਹਦੇ ਵਿੱਚ ਕੁਝ ਪੇਪਰ ਵਰਕ ਕਰਨ ਵਾਲੀ ਉਹ ਬਿਲਡਿੰਗ ਸੀਗੀ।
ਸ਼ੌਕ ਲੱਗਿਆ ਡੈਕ, ਹਾਂ,
ਤੇ ਹਾਂ, ਤੇ ਉਹਦੇ ਵਿੱਚ ਇੱਕ ਸੌ ਪੰਜਾਹ ਸਾਲ ਪੁਰਾਣੀ ਬਿਲਡਿੰਗ ਦੇ ਵਿੱਚ ਇਹ ਜਿਹੜਾ ਕਾਲਜ ਬਣਾਇਆ ਸੀਗਾ।
ਆਫਿਸ ਸੀ ਉਹਨਾਂ ਦਾ। ਹੂੰ
ਇਹਨਾਂ ਨੇ ਜਦੋਂ ਦੀਆਂ ਫੀਸਾਂ ਵਧਾਈਆਂ ਨੇ ਨਾ, ਸੋਫੇ ਵੀ ਹੁਣ ਲਏ ਨੇ, ਮਰ ਜਾਣਿਆਂ ਨੇ ਉੱਥੇ ਚੱਜ ਨਾਲ ਉਹਦਾ ਸਟਰਕਚਰ ਹੁਣ ਬਣਾਇਆ ਗਾ ਹੈ।
ਵੀ ਲਾਈਕ ਟੌਪ ਕਾਲਜ ਹੋਵੇ, ਪੀਆਰ ਦੀ ਲਿਸਟ 'ਚ ਹੋਵੇ, ਹਨਾ।
ਹਾਂ, ਤੇ ਵੀ ਤੁਹਾਡੇ ਕੋਲੇ ਬੈਠਣ ਉੱਠਣ ਦੇ ਲਈ ਕੋਈ ਜਗ੍ਹਾ ਚੱਜ ਦੀ ਹੈ ਨਹੀਂ ਗੀ, ਸੀਮਿੰਟ ਤੁਹਾਡਾ ਕੰਧਾਂ ਤੋਂ ਲਈ ਜਾਂਦਾ ਗਾ ਹੈ, ਕੁਛ ਚੱਜ ਦੇ ਤੁਹਾਡੇ ਕੋਲੇ ਕੋਈ ਟੀਚਰ ਹੈ ਨਹੀਂ ਗੇ, ਹਨਾ। ਤੇ ਹੁਣ ਤਾਂ ਨਾ ਜਿਹੜੇ ਬੱਚੇ ਉੱਥੇ ਪੜ੍ਹ ਰਹੇ ਨੇਗੇ, ਤੁਹਾਨੂੰ ਤਾਂ ਬਹੁਤ ਚੱਜ ਦੀਆਂ ਸਹੂਲਤਾਂ ਮਿਲ ਰਹੀਆਂ ਨੇਗੀਆਂ, ਮੈਂ ਤੁਹਾਨੂੰ ਦੱਸਾਂ ਤਾਂ ਹੈ।
ਹਾਂ।
ਤੇ ਜਦੋਂ ਮੈਂ ਇਹ ਕਾਲਜ ਦੇ ਵਿੱਚ ਸਟਾਰਟ ਕੀਤਾ ਸੀ ਨਾ, ਅਸੀਂ ਸਿਰਫ ਮੈਨੂੰ ਲੱਗਦਾ ਦਸ ਕੁ ਜਾਣੇ ਪੰਜਾਬ ਤੋਂ ਸੀਗੇ, ਦਸ ਲਾਈਕ ਮੇਰੀ ਕਲਾਸ ਦੇ ਵਿੱਚ ਅਸੀਂ ਤਿੰਨ ਚਾਰ ਕੁੜੀਆਂ ਹੀ ਪੰਜਾਬੀ ਸੀਗੀਆਂ, ਹੋਰ ਸਾਰੇ ਨੈਪਲੀ ਸੀਗੇ।
ਹੂੰ ਹਾਂ।
ਨੈਪਲੀ ਸਭ ਤੋਂ ਜ਼ਿਆਦਾ ਨੇਗੇ ਇਸ ਕਾਲਜ ਦੇ ਵਿੱਚ।
ਤੇ ਮੈਨੂੰ ਨਹੀਂ ਪਤਾ ਹਨਾ, ਤੇ ਵੀ ਬਟ ਕਾਤੋਂ ਇਹ ਲਾਈਕ ਸਾਰੇ ਏਜੰਟ ਇਹ ਵਾਲੇ ਕਾਲਜ ਨੂੰ ਹੀ ਰੈਫਰ ਕਰਦੇ ਨੇਗੇ ਸਾਰੇ। ਜੋ ਕੋਈ ਮਰਜ਼ੀ ਪੜ੍ਹਾਈ ਪੜ੍ਹ ਲਓ ਤੁਸੀਂ, ਕੰਸਟਰਕਸ਼ਨ ਦੀ ਪੜ੍ਹਾਈ ਪੜ੍ਹਨੀ, ਸਟਾਟ ਕਾਲਜ ਵਗ ਜਾਓ, ਤੁਸੀਂ ਚਾਈਲਡ ਕੇਅਰ ਪੜ੍ਹਨਾ, ਸਟਾਟ ਕਾਲਜ ਪੜ੍ਹ ਜਾਓ।
I think P R ਕਰਕੇ ਕਹਿੰਦੇ ਆ ਨਾ ਵੀ ਪੀਆਰ ਦੀ ਲਿਸਟ ਚ ਆ, ਤਾਂ ਕਰਕੇ ਕਮਿਸ਼ਨ ਵੀ ਆ, ਸਾਈਨ ਕੀਤਾ ਹੁੰਦਾ।
ਹਾਂ, ਕਮਿਸ਼ਨ ਕਮਿਸ਼ਨ ਵੀ ਤਾਂ ਹੁੰਦਾ।
ਸੋ I think ਇਹ ਦੋ ਮੇਨ ਰੀਜ਼ਨ ਆ।
ਹਾਂ, ਤੇ ਹਨਾ, ਤੇ ਹੁਣ ਤਾਂ ਵੀ ਬੱਚਿਆਂ ਨੂੰ ਬਹੁਤ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ, ਲਾਇਬ੍ਰੇਰੀ ਬਣ ਗਈ ਹੈ, ਲੰਚ ਲੰਚ ਰੂਮ ਬਣ ਗਿਆ, ਅਵਨ ਲਾਤੇ, ਵਾਟਰ ਕੂਲਰ ਲਾਤੇ।
ਹੂੰ ਹੂੰ ਤੇਰੇ ਜ਼ਮਾਨੇ 'ਚ ਤਾਂ ਤੂੰ
ਮੇਰੇ ਜ਼ਮਾਨੇ 'ਚ ਤਾਂ ਭੈਣੇ ਕੱਖ ਨਹੀਂ ਸੀ ਨੀ ਆਹ ਕਾਲਜ ਦੇ ਵਿੱਚ। ਮੈਂ ਤਾਂ ਆਪਦਾ ਸਾਰਾ ਪੈਸਾ ਖੂਹ ਖਾਤੇ ਹੀ ਵਾੜਤਾ ਹੈ। ਜਿਵੇਂ ਸਰਕਾਰੀ ਸਕੂਲ ਹੁੰਦਾ ਨਾ, ਉਵੇਂ ਹੀ ਸੀਗਾ ਸਾਡੇ ਵੇਲੇ ਤਾਂ। ਹੁਣ ਤਾਂ ਹਾਈ ਫਾਈ ਹੋ ਗਿਆ ਕੰਮ।
ਇਹ ਸੋਚਦੇ ਸੋਚੇ ਸੀ ਵੀ ਮੇਰੀ ਯੂਨੀਵਰਸਿਟੀ ਹੋ ਗਈ ਬਹੁਤ ਸੋਹਣੀ ਐਡਾ, ਜਿੱਦਾਂ ਲੰਡਨ ਯੂਨੀਵਰਸਿਟੀ ਕਿਹੜੀ ਹੁੰਦੀ ਆ ਉਹ ਇੱਕ ਆਕਸਫੋਰਡ,
ਹਾਏ, ਸੱਚੀ ਗੱਲ ਆ। ਆ ਆਕਸਫੋਰਡ ਯੂਨੀਵਰਸਿਟੀ।
ਪਰ ਉਹਦਾ ਤਾਂ ਕੁਝ ਵੀ ਨਹੀਂ ਸੀਗਾ।
ਮੈਂ ਮੇਰਾ ਕਦੇ ਦਾਅ ਲੱਗਿਆ ਨਾ, ਮੈਂ ਕਾਲਜ ਦੀ ਵੀਡੀਓ ਬਣਾ ਕੇ ਲੈ ਕੇ ਆਉਂਗੀ, ਸੱਚੀ ਦੱਸੂਗੀ, ਦਿਖਾਉਂਗੀ, ਪੱਕਾ ਦਿਖਾਉਂਗੀ।
ਦਿਖਾਉਗੀ ਤੁਹਾਨੂੰ ਹੈ। ਤੇ ਫਿਰ ਇਹਨਾਂ ਨੇ ਪੰਗਾ ਪਾਇਆ ਅਗਲਾ।
ਬਈ ਫਿਰ ਨਾ ਪਲੇਸਮੈਂਟਾਂ ਦੀ ਵਾਰੀ ਆ ਗਈ ਹਨਾ। ਇਹ ਤਾਂ ਚਲੋ ਫਿਰ ਧੱਕੇ ਮੁੱਕੇ ਖਾ ਕੇ ਆਪਾਂ ਅਸਾਈਨਮੈਂਟਾਂ ਫਿਰ ਮੈਨੂੰ ਬਣਾਉਣੀਆਂ ਆ ਗਈਆਂ ਹੈ, ਬਣਾ ਲਈਆਂ, ਚਲੋ ਪਾਸ ਹੋ ਹੀ ਗਏ ਹੈ।
ਹੂੰ
ਤੇ ਫਿਰ ਆ ਗਈ ਭਈ ਪਲੇਸਮੈਂਟ ਦੀ ਵਾਰੀ, ਤੇ ਉਦੋਂ ਹੀ ਮੇਰਾ ਵੀਜ਼ਾ ਖਤਮ ਹੋ ਗਿਆ, ਕਿਉਂਕਿ ਮੈਂ ਤਾਂ ਸਾਲ ਕਰੋਨਾ ਦੇ ਵਿੱਚ ਹੀ ਬਰਬਾਦ ਕਰਕੇ ਆ ਗਈ ਸੀਗੀ ਹਨਾ।
ਹਾਂ, ਇਹਦਾ ਸਾਲ ਕਰੋਨਾ ਚ ਵੇਸਟ ਹੋ ਗਿਆ ਸੀ।
ਤੇ ਫਿਰ ਵੀ ਮੇਰੇ ਉਰੇ ਹਜੇ ਦੋ ਸਾਲ ਦੀ ਡਿਗਰੀ ਕੰਪਲੀਟ ਹੋਈ ਸੀ, ਇੱਕ ਸਾਲ ਦੀ ਪਈ ਸੀਗੀ ਹਨਾ। ਤੇ ਜੇ ਤੁਹਾਨੂੰ ਪਤਾ ਹੋਵੇ, ਪਲੇਸਮੈਂਟ ਜਿਹੜੀਆਂ ਆਪਣੀਆਂ ਆਪਾਂ ਕਰਨੇ ਹੁੰਦੇ ਨੇਗੇ, ਚਾਰ ਸੌ ਘੰਟੇ ਪੂਰੇ ਕਰਨੇ ਹੁੰਦੇ ਨੇਗੇ ਆਪਦੀ ਪਲੇਸਮੈਂਟ ਦੇ ਲਈ, ਦੋ ਸੌ ਘੰਟੇ ਇੱਕ ਪਲੇਸਮੈਂਟ ਤੇ ਦੋ ਸੌ ਘੰਟੇ ਇੱਕ ਪਲੇਸਮੈਂਟ ਤੇ। ਤੇ ਉਹਨਾਂ ਦੇ ਵਿਚਕਾਰ ਆਪਣੇ ਕੋਲੇ ਕੀ ਹੈਗਾ, ਤਿੰਨ ਮੰਥ ਦਾ ਜਿਹੜਾ ਗੈਪ ਹੋਣਾ ਕੀ ਆ ਬਹੁਤ ਜ਼ਰੂਰੀ ਆ ਆਪਣੀ ਦੋਨੇ ਪਲੇਸਮੈਂਟਸ ਦੇ ਵਿੱਚ ਹਨਾ।
ਹਾਂ, ਹੂੰ
ਤੇ ਬਈ ਉਹਨਾਂ ਨੇ ਤਾਂ ਮੈਨੂੰ ਕਹਿੰਦੇ ਵੀ ਜਿਹੜੇ ਬੱਚੇ ਪ੍ਰਾਇਓਰਟੀ ਲਿਸਟ ਦੇ ਵਿੱਚ ਨੇਗੇ, ਅਸੀਂ ਤਾਂ ਉਹਨਾਂ ਨੂੰ ਦੇਵਾਂਗੇ ਹੈ ਤੇ ਵੀ ਪਲੇਸਮੈਂਟਾਂ। ਤੇ ਮੈਂ ਉਹਨਾਂ ਨੂੰ ਮੇਲ ਕੀਤੀ, ਮੈਂ ਕਿਹਾ ਵੀ ਮੇਰੀ ਪ੍ਰਾਇਓਰਟੀ ਤੁਹਾਨੂੰ ਦਿਖਦੀ ਨਹੀਂ, ਵੀ ਮੇਰੇ ਕੋਲ ਤਾਂ ਵੀਜ਼ਾ ਹੀ ਹੈ ਨਹੀਂਗਾ, ਵੀ ਮੈਂ ਤਾਂ ਬਰੀਜ਼ਿੰਗ ਵੀਜ਼ੇ ਤੇ ਫਿਰਦੀ ਹੈਗੀ ਹੈ।
ਵੀਜ਼ਾ ਚ ਹਾਂ।
ਤੇ ਵੀ ਮੈਂ ਤਾਂ ਕਾਲਜ ਵਾਲਿਆਂ ਦਾ ਜੀਣਾ ਹਰਾਮ ਕਰਤਾ।
ਹੂੰ
ਫਿਰ ਮੇਰੇ ਇੱਕ ਫਰੈਂਡ ਨੇ ਹੈ, ਉਹਨੇ ਮੈਨੂੰ ਦੱਸਿਆ ਵੀ ਜਿੱਥੇ ਉਹਨੇ ਪਲੇਸਮੈਂਟ ਕੀਤੀ ਸੀਗੀ ਹਨਾ, ਉਹ ਸਾਡੇ ਘਰ ਕੋਲ ਹੀ ਸੀਗਾ ਹਨਾ। ਤੇ ਮੈਂ ਮੈਂ ਤਾਂ ਉਹ ਨਾ ਉਹ ਸੀਗੀ ਸਰਕਾਰੀ ਆਰਗੇਨਾਈਜੇਸ਼ਨ ਸੀਗੀ ਨਾ, ਮੈਂ ਤਾਂ ਉਹਨਾਂ ਦੇ ਬਾਗੀ ਹੈ, ਤੇ ਉੱਥੋਂ ਕੱਬੀ ਉਹਨਾਂ ਦੀ ਬੁੜੀ ਆਰਗੇਨਾਈਜੇਸ਼ਨ ਵਾਲੀ ਆਸਟ੍ਰੇਲੀਅਨ ਸੀਗੀ, ਆਸਟ੍ਰੇਲੀਅਨ ਲੇਡੀ ਸੀਗੀ ਬਈ।
ਉਹ ਆਸਟ੍ਰੇਲੀਅਨ ਸੀਗੀ ਲੇਡੀ? ਆਸਟ੍ਰੇਲੀਅਨ ਦੇਖੋ ਨਾ। ਹੂੰ
ਉਹਨੇ ਤਾਂ ਸਿੱਧਾ ਮੇਰੇ ਫ- ਮੈਂ ਉਹਨੂੰ ਸਾਰੀ ਦੱਸਤੀ ਗੱਲ ਵੀ ਮੇਰੇ ਨਾਲ ਆਹ ਚੀਜ਼ਾਂ ਹੋ ਰਹੀਆਂ ਨੇ। ਉਹਨੇ ਸਿੱਧਾ ਫੋਨ ਲਾਇਆ ਮੇਰੇ ਕਾਲਜ ਵਾਲਿਆਂ ਨੂੰ ਹੈ, ਜਿਹੜੀ ਸਾਡੀ ਸੀਨੀਅਰ ਆ, ਕਹਿੰਦੀ ਇਹ ਕੁੜੀ ਨੂੰ ਜੇ ਤੁਸੀਂ ਪਲੇਸਮੈਂਟ ਨਾ ਦਿੱਤੀ, ਕਹਿੰਦੀ ਬਾੜਦੀ ਹੋਰ ਕਿਸੇ ਨੂੰ ਮੈਂ ਵੀ ਨਹੀਂ ਗੀ ਫਿਰ ਕਹਿੰਦੀ ਗੀ।
ਕਹਿੰਦੀ ਮੇਰੇ ਕੋਲ ਇੱਕ ਸੀਟ ਆ ਤੇ ਉਹ ਇਹਦੀ ਆ।
ਹਾਂ, ਤੇ ਕਹਿੰਦੀ ਮੈਂ ਸਾਰਿਆਂ ਦੀਆਂ ਕੈਂਸਲ ਕਰ ਦੂੰਗੀ ਜੇ ਤੁਸੀਂ ਇਹ ਕੁੜੀ ਨੂੰ ਨਹੀਂ ਪਲੇਸਮੈਂਟ ਦਿੱਤੀ, ਕਹਿੰਦੀ ਕਿ ਫਿਰ ਮੈਂ ਕਿਸੇ ਨੂੰ ਵੀ ਨਹੀਂ ਬਾੜਦੀ, ਕਹਿੰਦੀ ਤੁਹਾਡੇ ਸਾਰੇ ਕਾਲਜ ਦੇ ਨਾਲ ਕਹਿੰਦੀ ਮੈਂ ਕਨੈਕਸ਼ਨ ਖਤਮ ਕਰ ਰਹੀ ਹੈਗੀ। ਬਈ ਉਹ ਬੰਦੀ ਮੇਰੇ ਲਈ ਇੰਨਾ ਸਟੈਂਡ ਲੈ ਗਈ ਹੈ। ਮੈਂ ਤਾਂ ਵੀ ਉਹਨੂੰ ਪਹਿਲੀ ਵਾਰ ਮਿਲੀ ਸੀ ਨਾ, ਵੀ ਉਹਨੂੰ ਮੈਂ ਸਾਰੀ ਦ- ਦੱਸੀ ਆਪਦੀ ਹਨਾ ਸਿਚੁਏਸ਼ਨ, ਤੇ ਬਈ ਮੈਂ ਫਿਰ ਸੈਟਰਡੇ ਸੰਡੇ ਆ ਗਿਆ ਤੇ ਫਿਰ ਵੀ ਮੰਡੇ ਨੂੰ ਮੇਰੀ ਕਾਲਜ ਵਾਲਿਆਂ ਨੇ ਮੇਰੀ ਅਪਰੂਵ ਕਰਤੀ ਹੈ।
ਹੂੰ ਡਰ ਗਿਆ ਤੋਂ।
ਤੇ ਉਹ ਡਰ ਗਏ ਫਿਰ ਉਹ ਤੋਂ ਹੈ ਤੇ ਵੀ ਵੀ ਹਾਂ ਹਾਂ
ਕੋਈ ਦੇਖੋ ਉਹਨੇ ਪੈਸਾ ਨਹੀਂ, ਕੋਈ ਰਿਸ਼ਵਤ ਨਹੀਂ ਹਨਾ, ਉਹਨੇ ਆਪਦੀ ਸਿਰਫ ਜੌਬ ਕੀਤੀ। ਮਤਲਬ ਇਹੀ ਫਰਕ ਆ ਆਸਟ੍ਰੇਲੀਅਨ ਲੋਕਾਂ ਦਾ ਹਨਾ, ਤਾਂ ਹੀ ਅਸੀਂ ਇੰਨੀ ਰਿਸਪੈਕਟ ਕਰਦੇ ਆਸਟ੍ਰੇਲੀਆ ਦੀ ਤੇ ਇੱਥੋਂ ਦੇ ਲੋਕਾਂ ਦੀ ਹਨਾ।
ਹੂੰ ਹੂੰ ਉਹੀ ਤਾਂ।
ਵੀ ਦੇਖੋ ਉਹਨੇ ਆਪਦੀ ਜੌਬ ਆ ਜਿਹੜੀ ਪੂਰੀ ਇਮਾਨਦਾਰੀ ਨਾਲ ਨਿਭਾਈ ਹਨਾ, ਵੀ ਦੇਖੋ ਮੇਰੇ ਕੋਲ ਸੀਟ ਹੈਗੀ ਆ।
ਹਾਂ ਵੀ ਉਹਨੇ ਉੱਥੇ ਹੀ ਖੜੇ ਖੜੇ ਹਾਂ ਫੋਨ ਲਾਇਆ।
ਹਾਂ, ਵੀ ਨਹੀਂ ਉਹ ਇਹ ਵੀ ਕਹਿ ਸਕਦੀ ਸੀ ਵੀ ਫਿਰ ਮੈਂ ਕੀ ਕਰਾਂ, ਉਹਦੀ ਤਾਂ ਕੋਈ ਹੈਡੇਕ ਹੀ ਨਹੀਂ ਹੈਗਾ ਸੀ ਨਾ।
ਹਾਂ, ਮੈਂ ਕੀ ਕਰਾਂ, ਹਾਂ
ਉਹਨੇ ਫਿਰ ਵੀ ਦੇਖ ਇਹਦੇ ਲਈ ਸਟੈਂਡ ਲੈਤਾ ਹਨਾ, ਵੀ ਇੱਕ ਬੱਚਾ ਡਿਜ਼ਰਵ ਕਰਦਾ।
ਹਾਂ। ਤੇ ਉਹਨੇ ਇੰਨੀਆਂ ਗਾਲਾਂ ਕੱਢੀਆਂ ਕਾਲਜ ਨੂੰ, ਕਹਿੰਦੀ ਇਹ ਇੰਨੀਆਂ ਫੀਸਾਂ ਪੇ ਕਰੀ ਜਾਂਦੇ ਨੇ, ਤੁਸੀਂ ਕੌਣ ਹੁੰਨੇ ਹੋਗੇ, ਕਹਿੰਦੀ ਬਹਿ ਕੇ ਕੁਰਸੀਆਂ ਤੇ ਖਾਈ ਜਾਂਦੇ ਹੋਗੇ।
ਹੂੰ
ਇੰਨੀ ਲਾਪਾ ਕੀਤੀ ਨਾ ਵੀ ਉਹਨੇ, ਕਹਿੰਦੀ ਵੀ ਮੈਂ ਕਿਸੇ ਨੂੰ ਨਹੀਂ ਵੜਦੀ, ਕਹਿੰਦੀ ਚੱਕ ਲਓ ਆਪਦਾ ਕੰਟਰੈਕਟ। ਕਿਉਂਕਿ ਜੇ ਤੁਹਾਨੂੰ ਮੈਂ ਦੱਸਦਾ ਵੀ ਜਿਹੜੀ ਵੀ ਆਪਾਂ ਆਰਗੇਨਾਈਜੇਸ਼ਨ ਦੇ ਨਾਲ ਆਪਾਂ ਪਲੇਸਮੈਂਟ ਕਰਨ ਜਾਂਦੇ ਹੈਗੇ, ਆਲਰੇਡੀ ਕਾਲਜ ਆਪਣੇ ਲਈ ਉਸ ਆਰਗੇਨਾਈਜੇਸ਼ਨ ਨੂੰ ਪੇ ਕਰ ਰਿਹਾ ਹੁੰਦਾ ਗਾ।
ਹੂੰ ਪੇ ਕਰਦਾ ਹੂੰ ਆਪਣੀ ਫੀਸ ਚੋਂ।
ਸੋ ਉਹ ਆਪਾਂ ਨੂੰ ਕੋਈ ਫ੍ਰੀ ਨਹੀਂ ਦੇ ਰਹੇ ਹੁੰਦੇ ਵੀ ਜੋ ਵੀ ਆਪਾਂ ਨੂੰ ਦੋ ਸੌ ਘੰਟਾ ਉਹ ਹੀ ਪੜ੍ਹਾ ਰਹੇ ਨੇਗੇ, ਉਹ ਪਾਗਲ ਥੋੜ੍ਹੀ ਨੇ ਵੀ ਆਪਣੇ ਤੇ ਮੱਥਾ ਮਾਰਨ, ਆਪਾਂ ਨੂੰ ਸਿਖਾਉਣ।
ਹੂੰ
ਤਾਂ ਕਾਲਜ ਵਾਲੇ ਉਹਨਾਂ ਨੂੰ ਕੀ ਆਲਰੇਡੀ ਪਰ ਪਰਸਨ ਦਾ ਕੀ ਨੇਗੇ ਪੇ ਕਰ ਰਹੇ ਹੁੰਦੇ ਨੇਗੇ more than two hundred dollar.
I think ਅਗਲਾ ਪੰਗਾ ਪਿਆ ਸੀ ਦਾ ਅਸਾਈਨਮੈਂਟਸ ਦਾ, ਕਹਿੰਦੇ ਕਿ ਤੂੰ ਨਕਲ ਮਾਰੀ ਆ।
ਹਾਂ, ਤੇ ਫੇਰ ਭਾਈ ਜਦੋਂ ਮੇਰਾ ਸਾਰਾ ਕੁਝ ਹੋ ਗਿਆ ਹੈ, ਆਹ ਮੇਰਾ ਲਾਸਟ ਸਮੈਸਟਰ ਸੀਗਾ ਤੇ ਬਈ ਨਾ ਵੀ ਅ, ਸਾਡੇ ਘਰੇ ਨਾ ਸਾਂਝਾ ਲੈਪਟਾਪ ਹੈਗਾ ਹੈ।
ਓ ਮਾਈ ਗॉड। ਅਸੀਂ ਕੈਫੇ ਤੇ ਸੀਗੇ,
ਹਾਂ, ਤੇ ਅਸੀਂ ਕੈਫੇ ਤੇ ਸਾਡੇ ਨਾ ਸਾਂਝਾ ਲੈਪਟਾਪ ਹੈਗਾ ਹਨਾ, ਤੇ ਮੇਰਾ ਨਾ ਕੁਛ ਸਾਡੇ ਕਾਲਜ ਦਾ ਤਾਂ ਨਾ ਐਡਾ ਮੈਂ ਤੁਹਾਨੂੰ ਦੱਸਦੀ ਲੰਡੂ ਕੰਮ ਆ ਨਾ, ਕਦੇ ਇਹਨਾਂ ਦਾ ਮੂਡਲ ਨਹੀਂ ਚੱਲਦਾ ਗਾ, ਕਦੇ ਇਹਨਾਂ ਦਾ ਸਰਵੇ ਖਾ ਉਹ ਸਰਵਰ ਡਾਊਨ ਹੋ ਜਾਂਦਾ ਗਾ।
ਮਤਲਬ ਜਿੱਦਾਂ ਦੋ ਤਿੰਨ ਲੈਪਟਾਪ ਹੀ ਯੂਜ਼ ਕਰਦੀ ਸੀ, ਠੀਕ ਆ।
ਹਾਂ, ਤੇ ਵੀ ਮੈਂ ਯੂਜ਼ ਕਰਦੀ ਸੀ।
ਜਿਹੜੇ ਲੈਪਟਾਪ ਤੇ ਨੇ ਯੂਜ਼ ਕੀਤੀ ਸੀ ਉਹ ਅਸਾਈਨਮੈਂਟ, ਉਹ ਸਾਡੇ ਕੋਲ ਉਹਦੇ ਹੈ ਨਹੀਂ ਸੀ।
ਹਾਂ
ਹੁਣ ਅਸੀਂ ਕੈਫੇ ਤੇ ਲੈਪਟਾਪ ਨਹੀਂ ਲੈ ਕੇ ਜਾਂਦੇ ਨਾ, ਕਿਉਂਕਿ ਉੱਥੇ ਆਲਰੇਡੀ ਹੈਗੇ ਸੀਗੇ।
ਹਾਂ, ਉਹੀ ਤਾਂ। ਤੇ ਵੀ ਮੈਨੂੰ ਮੇਰੇ ਟੀਚਰ ਕਹਿੰਦੀ ਕਹਿੰਦੀ ਤੂੰ ਕਹਿੰਦੀ ਪੰਜ ਮਿੰਟਾਂ 'ਚ ਅਸਾਈਨਮੈਂਟ ਕਿਵੇਂ ਕਰਕੇ ਸਬਮਿਟ ਕਰਤੀ? ਮੈਂ ਕਿਹਾ ਮੈਂ ਕਿਹਾ ਵੀ ਮੈਂ ਦੂਸਰੇ ਲੈਪਟਾਪ ਤੇ ਬਣਾਈ ਹੈ ਤੇ ਸਿਰਫ ਇਹਦੇ ਵਿੱਚ ਮੈਂ ਅਪਲੋਡ ਕਰਨ ਲਈ ਉਹ ਕੀਤੀ ਆ।
ਤੇ ਇੱਕ ਤੇ ਮੈਂ ਉਹ ਕੀਤੀ ਆ,
ਕਹਿੰਦੀ ਤੈਨੂੰ ਮੈਂ ਮਿਸਕੰਡਕਟ ਕਰ ਦੂੰਗੀ, ਇਹ ਕਰ ਦੂੰਗੀ, ਉਹ ਕਰਦੀ। ਫਿਰ ਬਈ ਮੈਂ ਸਾਰਾ ਲੈਪਟਾਪ ਦਾ ਉਹਨੂੰ ਭੇਜਿਆ ਵੀ ਮੈਂ ਇਹ ਤੇ ਬਣਾਈ ਆ, ਇਹ ਤੋਂ ਮੈਂ ਅਪਲੋਡ ਕੀਤੀ ਹੈਗੀ।
ਤੇ ਅਸੀਂ ਲੈਪਟਾਪ ਘਰੋਂ ਮੰਗਾਇਆ, ਫਿਰ ਸਾਰਾ ਕੁਝ ਚੈੱਕ ਕੀਤਾ ਵੀ ਸਹੀ ਤਾਂ ਹੈਗਾ, ਫਿਰ ਉਹਨੂੰ ਸਾਰਾ ਕੁਝ ਭੇਜਿਆ।
ਤਾਂ ਹਾਂ, ਤੇ ਫਿਰ ਉਹਨੂੰ ਭੇਜਿਆ ਟੀਚਰ ਨੂੰ, ਫਿਰ ਉਹਨੇ
ਉਹਨੇ ਸਾਡੇ hell out of me, like fucking hell out of me, ਇੰਨਾ ਡਰਾਤਾ, ਮਤਲਬ ਜਾਨ ਕੱਢਤੀ ਸੀ ਉਹਨੇ ਹਨਾ ਉਦਣ।
ਉਹੀ ਤਾਂ, ਕਿਉਂਕਿ ਸ- ਮੇਰੇ ਕੋਲੇ ਵੀਜ਼ਾ, ਹਾਂ ਮੇਰੇ ਕੋਲੇ ਕਿਉਂਕਿ ਵੀਜ਼ਾ ਵੀ ਪੂਰਾ ਪੂਰਾ ਸੀਗਾ ਮੇਰੇ ਕੋਲ, ਸਿਰਫ ਤਿੰਨ ਮਹੀਨਿਆਂ ਦੇ ਵਿੱਚ ਮੈਂ ਆਪਦੀ ਡਿਗਰੀ ਕੰਪਲੀਟ ਕਰਨੀ ਸੀਗੀ, ਕਿਉਂਕਿ ਮੈਂ ਆਲਰੇਡੀ ਇੱਕ ਵਾਰੀ ਸਟੂਡੈਂਟ ਵੀਜ਼ਾ ਐਕਸਟੈਂਡ ਕਰਾ ਚੁੱਕੀ ਸੀ, ਮੈਂ ਦੁਬਾਰੇ ਪੈਸਾ ਵੇਸਟ ਨਹੀਂ ਸੀ ਕਰਨਾ ਚਾਹੁੰਦੀ ਹਨਾ।
ਕਹਿੰਦੀ ਮੈਂ ਸਾਰਾ ਕੁਝ ਕੈਨਸਲ ਕਰੂੰਗੀ। ਹਾਂ,
ਤੇ ਬਈ ਉਹ ਬੰਦੇ ਨੂੰ ਮੈਂ, ਉਹ ਬੰਦਾ ਬੰਦਾ ਸੀ, ਬੰਦੀ ਨਹੀਂ, ਤੇ ਵੀ ਮੈਂ ਉਹ ਬੰਦੇ ਨੂੰ ਮਸਾਂ ਕਨਵਿੰਸ ਕੀਤਾ ਹਨਾ ਵੀ ਹਾਏ ਵੀ ਪ੍ਰੂਫ ਭੇਜੇ, ਪ੍ਰੂਫ ਭੇਜੇ।
ਵਰਸ ਬੰਦਾ ਸੀ, ਬੰਦਾ ਸੀ। ਪ੍ਰੂਫ ਭੇਜੇ ਸੀ ਉਹਨੂੰ ਸਾਰਾ। ਮੈਂ ਕਸਟਮਰ ਛੱਡ ਕੇ ਇਹਦੀਆਂ ਈਮੇਲਾਂ ਲਿਖੀਆਂ।
ਹਾਂ, ਅਤੇ ਚੈਟ ਜੀਪੀਟੀ ਨੂੰ ਕਹੀ ਐ ਮੀ ਈਮੇਲ ਲਿਖਦੇ ਆਏ
ਇਹ ਤਾਂ ਨਾ ਇਹ ਤਾਂ ਇਹ ਤਾਂ ਥੱਲੇ ਬਹਿ ਗਈ ਉੱਥੇ, ਐ ਬੈਠ ਗਈ ਤਾਂ
ਬਾਈ।
ਮੈਨੂੰ ਤਾਂ ਕੁਛ ਪਤਾ ਲੱਗੇ ਵੀ ਮੈਂ ਟੀਚਰ ਨੂੰ ਕੀ ਲਿਖਾਂ।
ਤੇ ਐ ਮੈਂ ਕੀ ਤਾਂ ਕਹਿੰਦੀ, ਹਾਏ ਹੁਣ ਕੀ ਕਰੂੰਗੀ, ਮੈਨੂੰ ਤਾਂ ਉਹ ਕੈਂਸਲ ਧਮਕੀ ਦੇਤੀ ਵੀ ਸੀਏ ਵੀ ਕੈਂਸਲ ਕਰੂੰਗਾ।
ਮੈਂ ਕਿਹਾ ਮੈਂ ਤਾਂ ਲੁੱਟੀ ਗਈ, ਮੈਂ ਤਾਂ ਬਰਬਾਦ ਹੋ ਗਈ। ਹਾਂ।
ਮੈਂ ਇਹਦੇ ਈਮੇਲਾਂ ਲਿਖੀਆਂ, ਮੈਂ ਕਿਹਾ ਤੂੰ ਸਹੀ ਹੈ ਸਾਰਾ ਕੁਝ, ਤੈਨੂੰ ਡਰਨ ਦੀ ਕੀ ਲੋੜ ਹੈ ਹਨਾ।
ਹੂੰ ਉਹੀ ਤਾਂ ਯਾਰ, ਕਿਉਂਕਿ ਡਰਨ ਦੀ ਇਹੀ ਗੱਲ ਹੁੰਦੀ ਹੈ ਨਾ, ਕਿਉਂਕਿ ਵੀ ਆਰ ਸਟੂਡੈਂਟ, ਆਪਣੇ ਕੋਲੇ ਕੋਈ ਵੀ ਅਥਾਰਟੀ ਨਹੀਂ, ਉਹਨਾਂ ਨੇ ਤਾਂ ਸਿਰਫ ਜ਼ੀਰੋ ਹੀ ਮਾਰਕ ਕਰਨਾ ਨਾ, ਆਪਾਂ ਕੁਝ ਵੀ ਨਹੀਂ ਕਰ ਸਕਦੇ ਗੇ।
ਫਿਰ ਸਾਰਾ ਕੁਝ ਚੈੱਕ ਕੀਤਾ ਸਾਰੇ ਲੈਪਟਾਪਾਂ ਚੋਂ। ਹਾਂ, ਅਥਾਰਟੀ ਨਹੀਂ ਸੀ ਤੇ ਪਰ ਲੱਕਲੀ ਅਸੀਂ ਸਾਰਾ ਕੁਝ ਪ੍ਰੂਫ ਕਰਤਾ ਵੀ you are wrong.
ਤੇ ਬਈ ਫਿਰ ਉਹਨੇ ਮੈਂ ਮੈਂ ਪਾਸ ਹੋ ਗਈ ਹਨਾ, ਉਹਨੇ ਵਧੀਆ ਨੰਬਰ ਦੇਤੇ ਮੈਨੂੰ। ਦੇਖ ਲਓ, ਪਾਸ ਵੀ ਨਹੀਂ, ਉਹਨੇ ਮੈਨੂੰ ਬਹੁਤ ਚੰਗੇ ਨੰਬਰਾਂ ਨਾਲ ਪਾਸ ਕੀਤਾ। ਕੁੱਤੇ ਮਰ ਜਾਣੇ ਨੇ ਹੈ, ਪਹਿਲਾਂ ਸਾਡੇ ਹਲਕ ਚੜਾਤੇ ਨੰਬਰ।
ਕਹਿੰਦੀ ਪਹਿਲਾਂ ਮੈਨੂੰ ਫਨੀ ਯਾਦ ਆਉਂਦੀ ਆ, ਜਿਹੜੀ ਤੁਸੀਂ ਈਮੇਲ ਲਿਖੀ ਨਾ, ਉਹਨੇ ਰਿਪਲਾਈ ਕੀਤਾ it's okay, ਪਤਾ ਨਹੀਂ ਕੀ ਰਿਪਲਾਈ ਕੀਤਾ ਸੀ।
ਹਾਂ, ਇਹ ਹਾਂ, ਕਹਿੰਦਾ it's okay, no worries.
ਹਾਂ, ਏਦਾਂ ਨਹੀਂ, ਨੋ ਵਰੀਜ਼ ਨਹੀਂ, ਕੁਛ ਉਹਨੇ ਪੁੱਠਾ ਜਿਹਾ ਰਿਪਲਾਈ ਕੀਤਾ
ਹਾਂ, ਇਹ ਹਾਂ, ਅਸੀਂ ਕਦੇ ਉਹਨੂੰ ਪੋਜ਼ਿਟਿਵ ਵੇ ਚ ਲੈ ਲਿਆ ਕਰੀਏ, ਕਦੇ ਉਹਨੂੰ ਨੈਗੇਟਿਵ ਵੇ ਚ ਲੈ ਲਿਆ ਕਰੀਏ।
ਕਹਿੰਦੀ ਕਹਿੰਦੀ ਇਹਦਾ ਕੀ ਮਤਲਬ ਆ ਹੁਣ, ਹਾਂ ਜਾਂ ਨਾ? ਹਾਏ, ਲਾਈਕ ਉਹ ਛੋਟਾ ਸ਼ਬਦ ਹੀ ਸੀਗਾ ਵੀ it's
ਜਮਾਂ ਹੀ ਤਿੰਨ ਸ਼ਬਦ ਲਿਖੇ, ਮਰ ਜਾਣੇ ਨੇ, ਮਰ ਜਾਣੇ ਨੇ।
it's ਓਕੇ, ਪਤਾ ਨਹੀਂ ਐਵੇਂ ਕੁਛ ਸੀ ਨਾ ਵੀ ਸਿੰਪਲ ਵਰਡ ਸੀਗੇ, ਪਰ ਉਹ ਤੋਂ ਇਹ ਨਹੀਂ ਸਮਝ ਆ ਰਿਹਾ ਵੀ ਹਾਂ ਜਾਂ ਨਾ।
ਓਕੇ, ਪਤਾ ਨਹੀਂ ਕੀ। ਹਾਂ ਹਾਂ ਜਾਂ ਨਾ,
ਪਰ ਇਸ ਤਰ੍ਹਾਂ ਦੀ ਪੰਜਾਬੀ ਕੱਢ ਕੱਢ ਦੇਖੀ, ਉਹਦਾ ਮਤਲਬ ਕੀ ਆ।
ਉਹੀ ਤਾਂ। ਤੇ ਬਈ ਜਿੰਨਾ ਟਾਈਮ ਰਿਜ਼ਲਟ ਨਹੀਂ ਨਾ ਆਇਆ, ਸੂਲੀ ਤੇ ਜਾਨ ਐਂ ਟੰਗੀ ਰਹੀ ਹੈਗੀ।
ਓ ਮਾਈ ਗॉड, ਲਾਈਕ ਮੈਂ ਮੈਨੂੰ ਇੰਨੀ ਹਾਸੀ ਆਈ ਵੀ ਲਾਈਕ ਦੋ ਸ਼ਬਦਾਂ ਸਾਨੂੰ ਮਤਲਬ ਨਾ ਪਤਾ ਲੱਗਿਆ ਨਾ, ਇਹਦਾ ਮਤਲਬ ਉਹਨੇ ਹਾਂ ਕਿਹਾ ਕਿ ਨਾ ਕਿਹਾ।
ਹੂੰ ਉਹੀ ਤਾਂ। ਦੇਖ ਲੈ ਨਾ, ਜ਼ਿੰਦਗੀ 'ਚ ਕਦੇ ਇੰਨੀ ਕਨਫਿਊਜ਼ਨ ਵੀ ਹੋ ਸਕਦੀ ਵੀ ਇੱਕ ਸ਼ਬਦ ਦੋ ਮਤਲਬ ਕੱਢੀ ਜਾ ਰਿਹਾ, ਹਾਂ ਵੀ ਤੇ ਨਾ ਵੀ। ਤੇ ਬਈ ਫੇਰ ਮੇਰੀ ਸੈਕਿੰਡ ਪਲੇਸਮੈਂਟ ਆ ਗਈ, ਉਹਦਾ ਸਿਆਪਾ ਖਾਨਾ ਖੜਾ ਹੋ ਗਿਆ ਹੈ। ਮੈਂ ਤੁਹਾਨੂੰ ਦੱਸਾਂ, ਦੋ ਹਜ਼ਾਰ ਪਲੱਸ ਜਵਾਕ ਲਾਈਨ ਦੇ ਵਿੱਚ ਲੱਗਿਆ ਹੋਇਆ ਸੀ ਪਲੇਸਮੈਂਟ ਲੈਣ ਦੇ ਲਈ। ਬੱਚਿਆਂ ਨੂੰ ਪਹਿਲੀ ਪਹਿਲੀ ਪਲੇਸਮੈਂਟ ਵੀ ਨਹੀਂ ਮਿਲ ਰਹੀ ਜਿਹੜੇ।
ਹਾਂ ਸੱਚ, ਉਹਦੇ ਦੇ ਦੋ ਦੋ ਮੰਥ ਹੀ ਰਹਿ ਗਏ ਸੀ ਆ ਵੀਜ਼ੇ ਦੇ ਵੀ, ਉਸ ਤੋਂ ਬਾਅਦ ਤੈਨੂੰ ਵੀਜ਼ਾ ਵੀ ਨਹੀਂ ਸੀ ਮਿਲਣਾ ਕਿਉਂਕਿ ਸਟੱਡੀ ਖਤਮ ਹੋ ਗਈ ਸੀ।
ਹਾਂ, ਤੇ ਮੈਂ ਤਾਂ ਆਪਦੀ ਜਿਹੜੀ ਜਿਹੜੀ ਮੈਂ ਆਪਦੀ ਥਿਊਰੀ ਸੀ ਨਾ, ਉਹ ਸਾਰੀ ਪੜ੍ਹ ਲਈ ਸੀ ਤੇ ਮੈਂ ਸਿਰਫ ਲਟਕੀ ਹੋਈ ਸੀਗੀ ਆਪਦੀ ਇੱਕ ਪਲੇਸਮੈਂਟ ਕਰਕੇ, ਸੈਕਿੰਡ ਪਲੇਸਮੈਂਟ ਕਰਕੇ। ਮੈਂ ਥਿਊਰੀ ਵਾਲੇ ਸਬਜੈਕਟ ਪੜ੍ਹ ਕੇ ਬੈਠੀ ਮੌਜਾਂ ਨਾਲ ਹੈ, ਰਿਜ਼ਲਟ ਵੀ ਆ ਗਿਆ ਭਾਈ ਤੇ ਪਲੇਸਮੈਂਟ ਹੈ ਨਹੀਂ ਗੀ, ਵੀਜ਼ਾ ਖਤਮ ਹੋਈ ਜਾਂਦਾ ਗਾ ਹੈ।
ਹਾਂ,
ਕਾਲਜ ਨੂੰ ਫਿਰ ਦੇ ਧਮਕੀਆਂ ਤੇ ਧਮਕੀਆਂ, ਫਿਰ ਧਮਕੀਆਂ ਤੇ ਧਮਕੀਆਂ। ਮੈਂ ਕਿਹਾ ਮੈਂ ਤਾਂ ਮਰਦੀ ਹੈਗੀ, ਤੁਹਾਡੇ ਸਿਰ ਪੈ ਜਾਊਗਾ। ਤੇ ਫਿਰ ਹੈ ਤੇ ਫਿਰ ਵੀ ਮੈਂ ਫਿਰ ਕਾਲਜ ਕੋਲੇ ਗਈ ਹੈ, ਉਹਨਾਂ ਨੇ ਮੈਨੂੰ ਦਿਖਾਇਆ, ਕਹਿੰਦੇ ਵੀ you look ਹਨਾ ਵੀ ਤੂੰ ਛੱਤੀ ਨੰਬਰ ਤੇ ਆ ਤੇ ਤੇਰੇ ਪਿੱਛੇ ਵੀ ਕਹਿੰਦੇ ਪੰਦਰਾਂ ਸੌ ਜਵਾਕ ਹੋਰ ਲੱਗੇ ਹੋਏ ਨੇ ਲਾਈਨ ਦੇ ਵਿੱਚ, ਕਹਿੰਦੇ you are Lucky. ਮੈਂ ਕਿਹਾ ਸਵਾਹ ਲੱਕੀ, ਸਿਆਪਾ ਲੱਕੀ। ਮੈਂ ਕਿਹਾ ਤੁਹਾਡਾ, ਮੈਂ ਕਿਹਾ ਛੱਤੀਵਾਂ ਨੰਬਰ ਆਉਂਦਾ ਹੀ ਮਰੂਗਾ ਨਾ, ਮੈਂ ਕਿਹਾ। ਤੇ ਫਿਰ ਭਈ ਹਫਤਾ ਉਹਨਾਂ ਨੇ ਮੈਨੂੰ ਫਿਰ ਵੇਟ ਕਰਾਇਆ ਤੇ ਮੇਰੇ ਕੋਲੇ ਵੀਜ਼ਾ ਬਸ ਮੇਰਾ ਜਾਈ ਜਾਂਦਾ ਸੀਗਾ ਹਨਾ।
ਦੋ ਮਹੀਨਿਆਂ ਦੀ ਵੀਜ਼ਾ ਰਹਿ ਗਿਆ ਸੀਗਾ ਕਿਉਂਕਿ ਉਸ ਬਾਅਦ ਤੁਸੀਂ ਵਧਾ ਨਹੀਂ ਸਕਦੇ ਹੁਣ ਜਦੋਂ ਸਟੱਡੀ ਖਤਮ ਹੋ ਗਈ ਹੈ ਨਾ।
ਹਾਂ, ਤੇ ਫਿਰ ਭਈ ਹਨਾ ਮੈਨੂੰ ਕਾਲਜ ਨੇ ਦਿੱਤੀ ਪਲੇਸਮੈਂਟ। ਫਿਰ ਕਹਿੰਦੇ ਇੰਟਰਵਿਊ। ਮੈਂ ਕਿਹਾ ਲੈ ਆਹ ਸਿਆਪਾ ਕਿੱਥੋਂ ਆ ਗਿਆ ਇੰਟਰਵਿਊ ਤਾਂ। ਕਹਿੰਦੇ ਜੇ ਇੰਟਰਵਿਊ ਪਾਸ ਹੋ ਗਈ ਤਾਂ ਤੁਹਾਨੂੰ ਪਲੇਸਮੈਂਟ ਮਿਲ ਜੂਗੀ, ਜੇ ਤੁਹਾਡੀ ਇੰਟਰਵਿਊ ਪਾਸ ਨਾ ਹੋਈ, ਕਹਿੰਦੇ you have to find your placement by yourself. ਮੈਂ ਕਿਹਾ ਇਹ ਕੋਈ ਗੱਲ ਹੋਈਗੀ? ਤੇ ਫਿਰ ਭਈ ਮੈਂ ਬਾਗੀ ਡਰਦੀ ਡਰਦੀ ਆਪਦੀ ਪਲੇਸਮੈਂਟ ਤੇ ਹੈ, ਪਲੇਸਮੈਂਟ ਤੇ ਜਾ ਕੇ ਤਾਂ ਬਸ ਮੈਂ ਖੁਸ਼ਹਾਲ ਬਾਗੋ ਬਾਗ ਹੋ ਗਈ। ਤੇ ਕਿਉਂਕਿ ਫਿਰ ਉੱਥੇ ਮੈਨੂੰ ਟੀਚਰਾਂ ਨੇ ਪਛਾਣ ਲਿਆ ਹਨਾ, ਤੇ ਫਿਰ ਉਹਨਾਂ ਨੇ ਮੇਰਾ ਮੋਸਟ welcome ਕੀਤਾ। ਫਿਰ ਮੈਂ ਉਹਨਾਂ ਨੂੰ ਸਾਰੀ ਸਟੋਰੀ ਦੱਸੀ, ਮੈਂ ਕਿਹਾ ਮੇਰੇ ਤਾਂ ਸਿਆਪਾ ਖੜਾ ਹੋ ਕੇ ਆਇਆ ਹੈ, ਤੇ ਫਿਰ ਕਾਲਜ ਨੇ ਮੈਨੂੰ ਸਿਰਫ ਦੋ ਦਿਨ ਦਿੱਤੇ।
ਇੰਨੇ
ਫਿਰ ਮੈਂ ਕਾਲਜ ਵਾਲਿਆਂ ਨੇ ਰੌਲਾ ਪਾਇਆ, ਮੈਂ ਕਿਹਾ ਮੈਨੂੰ ਤਾਂ ਚਾਰ ਪੰਜ ਦਿਨ ਹੋਰ ਦੇ ਦਿਓ ਹੈ। ਫਿਰ ਉਹਨਾਂ ਨੇ ਈਮੇਲਾਂ ਲਿਖੀਆਂ, ਮੈਂ ਕਿਹਾ ਫਿਰ ਵੀ ਮੇਰੇ ਤਾਂ ਇੰਨੇ ਟਾਈਮ ਦੇ ਵਿੱਚ ਤਾਂ
ਕੋਈ ਈਮੇਲ ਨਹੀਂ ਦੇਖਦਾ ਇਹ, ਫਿਰ ਉਹ ਖੁਦ ਗਈ ਉੱਥੇ।
ਹਾਂ, ਈਮੇਲ ਦੇ ਨਾਮ ਤੇ ਤਾਂ ਨਾ ਬਸ ਉਹਨਾਂ ਨੇ ਮੈਨੂੰ ਲੱਗਦਾ ਡਰਾਫਟ 'ਚ ਹੀ ਪਾ ਦਿੰਦੇ ਨੇਗੇ ਸਾਰਾ ਕੁਝ, ਨਾ ਕੋਈ ਦੇਖਦੇ ਨੇਗੇ। ਫਿਰ ਫਿਰ ਕੰਮ ਕਾਰ ਛੱਡ ਕੇ ਫਿਰ ਮੈਂ ਭੱਜੀ ਭੱਜੀ ਗਈ ਉੱਥੇ ਵੀ ਮੈਨੂੰ ਚਾਰ ਦਿਨ ਦੇ ਦਿਓ। ਫਿਰ ਉਹਨਾਂ ਨੇ ਮੈਨੂੰ ਚਾਰ ਦਿਨ ਦਿੱਤੇ ਹੈ। ਫਿਰ ਮੈਂ ਪਲੇਸਮੈਂਟ ਕਰ ਲਈ, ਡਨ ਭਾਈ। ਫਿਰ ਮੈਂ ਆਪਦੀ ਲਾਈਜ਼ਨ ਆਫਿਸਰ ਨੂੰ ਕਿਹਾ, ਮੈਂ ਕਿਹਾ ਹੁਣ ਮੇਰਾ ਰਿਜ਼ਲਟ ਦੇ ਦੇ। ਮਾਂ ਦੀ ਧੀ ਨੇ ਹਫਤਾ ਉਹਨੇ ਨਾ ਮੇਰੀ ਈਮੇਲਾਂ ਦੇਖੀਆਂ। ਫਿਰ ਮੈਂ ਕਾਲਜ ਗਈ, ਫਿਰ ਮੈਂ ਉਹਦੇ ਨਾਲ ਮੀਟਿੰਗ ਬੁੱਕ ਕੀਤੀ। ਮੈਂ ਕਿਹਾ ਭੈਣ ਮੇਰੀਏ, ਮੇਰਾ ਰਿਜ਼ਲਟ ਕੱਢ ਦੇ, ਮੇਰਾ ਰਿਜ਼ਲਟ ਕੱਢ ਦੇ, ਨਹੀਂ ਚੈੱਕ ਕਰਦੇ ਨਹੀਂ ਅਸਾਈਨਮੈਂਟਾਂ। ਮੈਂ ਕਿਹਾ ਮੇਰਾ ਵੀਜ਼ਾ ਜਾਈ ਜਾਂਦਾ। ਫਿਰ ਉਹ ਤੋਂ ਅਸਾਈਨਮੈਂਟਾਂ ਚੈੱਕ ਕਰਾਈਆਂ। ਫਿਰ ਫਿਰ ਮੈਂ ਕਾਲਜ ਗਈ, ਮੈਂ ਕਿਹਾ ਹੁਣ ਮੈਨੂੰ ਕੰਪਲੀਸ਼ਨ ਲੈਟਰ ਦੇ ਦਿਓ। ਕਹਿੰਦੇ you have to fill this form. ਮੈਂ ਫਾਰਮ ਵੀ ਫਿਲ ਕਰਤਾ ਹੈ। ਕਹਿੰਦੇ then you have to fifteen days. ਮੈਂ ਕਿਹਾ I have only four days. ਮੈਂ ਕਿਹਾ I don't have fifteen days. ਕਹਿੰਦੇ you have to wait. ਮੈਂ ਕਿਹਾ I don't have, ਮੈਂ ਕਿਹਾ I have only four days. ਮੈਂ ਮੈਂ ਭੈਣੇ ਪੀਟੀਈ ਦੇ ਬੈਂਡ ਲੈ ਕੇ ਹੱਥ 'ਚ ਐ ਬੈਠੀ, ਮੈਂ ਕਿਹਾ ਹੁਣ ਇਹਦੇ ਨਾਲ ਹੀ ਲਾਂਚ ਕਰ ਦੋ ਜੇ ਕੁਛ ਲਾਂਚ ਕਰਨਾ। ਫਿਰ ਫਿਰ ਬਸ ਜਿਵੇਂ ਮੈਂ ਹ- ਪਰਸੋਂ ਆਪਦਾ ਵੀਜ਼ਾ ਲਾਂਚ ਕਰਨਾ ਹੋਵੇ ਤੇ ਫਿਰ ਅੱਜ ਮੈਨੂੰ ਜਿਵੇਂ ਮੇਰੇ ਕੀ ਕੰਪਲੀਸ਼ਨ ਲੈਟਰ ਮਿਲ ਚੁੱਕਿਆ ਸੀਗਾ ਹਨਾ।
ਤਿੰਨ ਦਿਨ ਬਾਅਦ।
ਤੇ ਬਈ ਬਹੁਤ ਔਖਾ ਗਾ ਹਨਾ। ਜਿਹੜੇ ਬੱਚਿਆਂ ਨੇ ਮੇਰੇ ਨੇ ਮੇਰੇ ਨਾਲ ਸਟਾਰਟ ਕੀਤੀ ਸੀ ਡਿਗਰੀ ਹਨਾ, ਉਹਨਾਂ ਕਈ ਬੱਚਿਆਂ ਨੂੰ ਨਾ ਪਹਿਲੀ ਪਹਿਲੀ ਪਲੇਸਮੈਂਟ ਵੀ ਨਹੀਂ ਮਿਲੀ ਤੇ ਉਹਨਾਂ ਨੇ ਆਪਦੀ ਡਿਗਰੀ ਆ ਜਿਹੜੀ ਉਹ ਕੀ ਆ ਫਿਨਿਸ਼ ਵੀ ਕਰ ਲਈ ਆ।
ਹਾਂ। ਹੂੰ, ਬਹੁਤ ਔਖਾ।
ਕਿ ਜੇ ਤੁਸੀਂ ਖੁਦ ਪਲੇਸਮੈਂਟ ਲੱਭਦੇ ਹੋ ਨਾ, ਤਾਂ ਤੁਸੀਂ ਇੱਕ ਗੱਲ ਧਿਆਨ ਰੱਖੋ, ਜਿੱਥੇ ਵੀ ਤੁਸੀਂ ਪਲੇਸਮੈਂਟ ਲੱਭ ਰਹੇ ਹੋ ਨਾ, ਉਹ ਤੁਹਾਡੀ ਆਰਗੇਨਾਈਜੇਸ਼ਨ ਜਿਹੜੀ ਕੀ ਆ ਕਾਲਜ ਦੇ ਨਾਲ ਕੀ ਆ ਕੰਟਰੈਕਟ ਦੇ ਵਿੱਚ ਨਹੀਂ ਹੋਣੀ ਚਾਹੀਦੀ। Then college ਆ ਜਿਹੜਾ ਤੁਹਾਨੂੰ ਕੀ ਆ ਅਪਰੂਵ ਨਹੀਂ ਕਰੂਗੀ, ਕਿਉਂਕਿ ਉਹ ਆਲਰੇਡੀ ਉਹਨਾਂ ਦੇ ਨਾਲ ਸਾਈਨ ਆ, ਠੀਕ ਆ ਨਾ। ਤਾਂ ਮੈਨੂੰ ਲੱਗਦਾ ਅੱਧਾ ਆਸਟ੍ਰੇਲੀਆ ਤਾਂ ਸਟਾਰਟ ਕਾਲਜ ਦੇ ਨਾਲ ਸਾਈਨ ਹੋਇਆ ਬੈਠਾ ਗਾ, ਸੋ ਵੇਟ ਹੀ ਕਰ ਲਓ। ਤੇ ਫਿਰ ਜੇ ਤੁਹਾਨੂੰ ਲੱਭ ਵੀ ਜਾਂਦੀ ਆ, ਤੁਸੀਂ ਕੀ ਆ ਬਹੁਤ ਲੱਕੀ ਹੋ, ਠੀਕ ਆ।
ਹੂੰ
ਤਾਂ ਜਿਹੜੇ ਤੁਹਾਡੇ ਉੱਥੇ ਟੀਚਰ ਨੇ, ਤੁਹਾਡੇ ਸੁਪਰਵਾਈਜ਼ਰ ਨੇ, ਉਹ ਕੀ ਨੇਗੇ, masters in social community service ਜਾਂ ਸੋਸ਼ਲ ਵਰਕ ਹੋਣੇ ਚਾਹੀਦੇ ਨੇਗੇ। ਐਦੂ ਘੱਟ ਪੜ੍ਹਾਈ ਵਾਲੇ ਜਿਹੜੇ ਕੋਈ ਉੱਥੇ ਟੀਚਰ ਨੇਗੇ, ਉਹ ਤੁਹਾਡੀ ਕੀ ਹੈਗੀ ਮੰਨੀ ਨਹੀਂ ਜਾਊਗੀ, ਤੁਹਾਡੀ ਪਲੇਸਮੈਂਟ ਵੀ ਪੋਜ਼ੀਟਿਵ ਨਹੀਂ ਮੰਨੀ ਜਾਊਗੀ ਜੇ ਉਹਨਾਂ ਦੀ ਘੱਟ ਪੜ੍ਹਾਈ ਪੜ੍ਹੀ ਹੋਈ ਆ।
ਹੂੰ
ਤਾਂ ਇਹ ਚੀਜ਼ਾਂ ਬਹੁਤ ਧਿਆਨ ਦੇਣ ਵਾਲੀਆਂ ਨੇਗੀਆਂ। ਇੱਕ ਤਾਂ ਕਾਲਜ ਦੇ ਨਾਲ ਕੰਟਰੈਕਟ ਨਹੀਂ ਹੋਣਾ ਚਾਹੀਦਾ, ਦੂਸਰੀ ਕੀ ਆ ਉਹਨਾਂ ਦਾ ਕੋਈ ਡਿਪਲੋਮਾ ਨਹੀਂ ਕੀਤਾ ਹੋਣਾ ਚਾਹੀਦਾ, ਕੋਈ ਡਿਗਰੀ ਨਹੀਂ, ਕੀ ਆ ਮਾਸਟਰਜ਼ ਕੀਤੀ ਹੋਣੀ ਚਾਹੀਦੀ ਹੈਗੀ ਸੋਸ਼ਲ ਵਰਕ ਦੀ ਜਾਂ ਕਮਿਊਨਿਟੀ ਸਰਵਿਸ ਦੀ, ਤਾਂ ਹੀ ਤੁਹਾਡੀ ਕੀ ਹੈਗੀ ਪਲੇਸਮੈਂਟ ਆ ਜਿਹੜੀ ਕਿ ਉਹ ਪੋਜ਼ੀਟਿਵ ਮੰਨੀ ਜਾਊਗੀ। ਤਾਂ ਬਸ ਬਈ ਆਹ ਮੇਰੀ ਕਹਾਣੀ ਸੀਗੀ। ਮੈਂ ਮਸਾਂ ਹੀ ਪੜ੍ਹ ਲਈ ਬਈ, ਬਸ ਮੈਂ ਪੜ੍ਹ ਲਈ ਬਸ ਜਿਵੇਂ ਪੜ੍ਹਨਾ ਸੀਗਾ ਬਈ। ਕੈਫੇ ਤੇ ਮੇਰੇ ਕੋਲੇ ਜਵਾਕ ਆ ਜਾਂਦੀ ਸੀ ਨਾ, ਭੈਣੇ ਐ ਹੋਈ ਜਾਂਦਾ। ਮੈਂ ਕਿਹਾ ਭੈਣ ਦਾ ਤਾਂ ਆਪਦਾ ਰੁਲਿਆ ਫਿਰਦੇ ਆ ਤੱਪੜ। ਮੈਂ ਕਿਹਾ ਭੈਣੇ ਕੀ ਕਰੇ ਵੀ ਭੈਣ ਦੇ ਤਾਂ ਆਪਦੇ ਤੱਪੜ ਰੁਲੇ ਫਿਰਦੇ।
So it was like a disaster, ਠੀਕ ਆ।
ਉਹੀ ਤਾਂ।
ਕਾਲਜ ਨੇ ਬਹੁਤ ਤੰਗ ਕੀਤਾ।
ਹਾਂ, ਇਹ ਸਾਡੀ ਸਟਰਗਲ ਭਰੀ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇ ਤਾਂ ਤੁਸੀਂ ਹਮ, ਹਾਂ
ਤਾਂ ਅੱਗੇ ਦੱਸਿਓ ਤੁਸੀਂ ਹੋਰ ਕੀ ਸੁਣਨਾ ਚਾਹੁੰਦੇ ਆ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਗੇ ਹੁਣ ਇਹਦੀ ਪੀਆਰ ਕਿੱਦਾਂ ਜਾਂਦੀ ਹੈਗੀ ਆ, ਜਿਹੜੀ ਅਗਲੀ ਜੌਬ ਆ ਉਹ ਕਿਵੇਂ ਜਾਊਗੀ।
ਹਾਂ ਹਾਂਜੀ, Yes,
So let's see how it goes.
ਹਾਂਜੀ, ਚਲੋ ਬਈ ਵਧੀਆ, ਬਾਏ ਬਾਏ। ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਵੀ ਸ਼ੇਅਰ ਕਰ ਦਿਆ ਕਰੋ ਵੀਡੀਓ ਨਾ, ਵੀ ਜੇ ਕੋਈ ਵਧੀਆ ਤੁਹਾਨੂੰ ਲੱਗਦਾਗਾ ਹਨਾ, ਵੀ ਕੋਈ ਚੱਜ ਦੀ ਗੱਲ ਸੁਣਾਈ ਹੋਵੇ।
Help ਹੋ ਜਾਂਦੀ ਆ, ਹੈਲਪ ਹੋ ਜਾਂਦੀ ਆ ਅਗਲੇ ਦੀ ਕਿਸੇ ਨਾ ਕਿਸੇ ਦੀ।
ਆਹੋ, ਇਹ ਤਾਂ ਹੈ। ਚਲੋ ਬਈ ਠੀਕ ਆ, ਬਾਏ ਬਾਏ।
ਓਕੇ ਜੀ, bye bye, see you next video.